ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹੋਏ ਨੇ ਡੈਡੀ ਜੀ ਹੁਣੀ ਦੀ ਹੀ ਚੰਨ ਉਹਨਾਂ ਵਾਸਤੇ ਪੀਜ਼ਾ ਲੈ ਕੇ ਜਾਣਾ ਤੇ ਪੀਜ਼ਾ ਲੈ ਕੇ ਆਏ ਆ। ਪਹਿਲਾਂ ਕਹਿੰਦੀ ਜਲਦੀ ਪੀਜ਼ਾ ਲਿਆਓ ਤੇ ਹੁਣ ਖਾਣ ਨਹੀਂ ਡਈ। ਸ਼ਿਮੂ ਖਾ ਲੈ।
ਖਾ ਖਾ।
ਕੀ ਲੈ ਕੇ ਆਇਆ ਵੀਰਾਂ ਵਾਸਤੇ? ਪੀਜ਼ਾ। ਬੜੇ ਖੁਸ਼ ਹੋ ਕੇ ਖਾਂਦੇ ਪੀਜ਼ਾ। ਤੇ ਮੀਤ ਮੰਮਾ ਨੂੰ ਨਹੀਂ ਲੈ ਕੇ ਆਇਆ?
ਮੀਤ ਮੰਮਾ ਆਉਣ ਲੱਗੀ ਸੀ ਪਹਿਲਾਂ ਨਾਲ।
ਹੈਂ?
ਫਿਰ ਉਹਨਾਂ ਦੇ ਆ ਗਏ ਹੋਰ ਕੋਈ ਮੁੜ ਲੱਗੇ।
ਗੈਸਟ ਆ ਗਏ, ਪਤਾ ਲੈਣ ਆ ਗਏ ਹੋਣੇ। ਡੈਡੀ ਦਾ ਕੀ ਹਾਲ ਹੈ? ਉਹ
ਡੈਡੀ ਠੀਕ ਪਰ ਆ ਫਰਕ ਪੈ ਗਿਆ, ਠੀਕ ਹੋ ਜਾਂਦੇ ਆ, ਇਲਾਜ ਚੱਲਣ ਡਿਆ।
ਠੀਕ ਆ?
ਚਲੋ ਚਲੋ ਵੈਸੇ ਕਿਰਪਾ
ਚਲੋ ਮਹਾਰਾਜ ਵਿਚਾਰਿਆਂ ਨੂੰ ਠੀਕ ਹੀ ਕਰਦੇ
ਆਹੋ, ਹੋ ਜੇ ਠੀਕ ਵਿਚਾਰੇ।
ਠੀਕ ਹੋ ਗਏ। ਤੇ ਜਦੋਂ ਆਉਣ ਲੱਗੇ ਤੇ ਅਨੂ ਨੂੰ ਤੇ ਨਹੀਂ ਪਰਵਾਹ ਕੋਈ ਵੀ। ਤੇ ਸਿੰਮੋ ਬੜੀ ਰੋਈ ਵੀ ਮੰਮਾ ਮੀਤ ਮੀਤ ਕਰਕੇ।
ਸਿੰਮੂ ਹੁਣ ਬੜਾ ਕਰਦੀ ਆ ਵੀ ਸਾਰੇ ਜਾਣੇ ਨਾਲ ਹੋਣ।
ਸਿੰਮੂ ਪਤਾ ਕੀ ਕਰਦੀ? ਇਹਦੇ ਮਨ ਚ ਹੁੰਦਾ ਵੀ ਸਾਰੇ ਜੀ ਇਕੱਠੇ ਹੋਈਏ ਫਿਰ ਇਹ ਖੁਸ਼ ਰਹਿੰਦੀ, ਫਿਰ ਖੇਡਦੀ ਰਹਿੰਦੀ।
ਹਾਂ, ਸਾਰੇ ਹੋਣ ਫੇਰ ਇੱਕ ਜਣਾ ਵੀ ਇੱਧਰ ਉੱਧਰ ਹੋ ਜੇ ਨਾ ਤੇ ਰੋਈ ਜਾਣਾ ਵਾ।
ਹਾਂ, ਇੱਕ ਜਾਣਾ ਇੱਧਰ ਉੱਧਰ ਹੋਏ ਤੇ ਫਿਰ ਇਹ
ਅਨੂ ਖਾਂਦੀ ਆ? ਅਨੂ,
ਹਾਂ।
ਅਨੂ।
ਹਾਂ।
ਇੱਧਰ ਲਿਆਂਦੇ ਆ ਸਮੋਸੇ ਤੇ ਡੈਡੀ ਨੂੰ ਪਕੌੜੇ ਬਹੁਤ ਪਸੰਦ ਆ ਤੇ ਥੋੜੇ ਜਿਹੇ ਨਾਲ ਪਕੌੜੇ ਕੱਢ ਲੈਨੇ ਆ। ਲੌਂਗ ਲਾਚੀਆਂ ਵਾਲੀ ਚਾਹ ਬਹੁਤ ਪਸੰਦ ਕਰਦੇ ਆ, ਇਸ ਲਈ ਵਧੀਆ ਜੀ ਚਾਹ, ਮਤਲਬ ਕਰਾਰੀ ਜੀ ਚਾਹ ਡੈਡੀ ਨੂੰ ਮੇਰੇ ਵਾਂਗੂ ਹੀ ਪਸੰਦ ਆਉਂਦੀ ਆ। ਰੀਤ, ਰੀਤ ਨੂੰ ਵੀ ਦਿਓ ਸਾਈਕਲ। ਇਹ ਸਿੰਮੂ ਨੂੰ ਚਲਾ ਲੈਂਦੇ। ਚੱਲ ਇਹ ਸਿੰਮੂ ਨੂੰ ਦੂਜਾ ਦੇ ਆ, ਨਿੱਕੇ ਦੇ ਰੀਤ ਨੂੰ। ਆਓ ਵੇ ਸ਼ੈਬ ਲੈ ਕੇ ਗਿਆ ਈ ਰੀਤ ਵਾਸਤੇ। ਸਿੰਮੂ, ਤੂੰ ਲਈਆਂ ਚੱਪਲਾਂ?
ਸਿੰਮੂ, ਮੈਂ ਵੀ ਚੱਪਲਾਂ ਲਾਂਦੀਆਂ ਕਹਿ ਨਵੀਆਂ, ਦੱਸ ਭੈਣ ਨੂੰ ਦੱਸ ਕਹਿ ਸਿੰਮੂ ਮੈਂ ਵੀ।
ਤੂੰ ਵੀ ਨਵੀਆਂ ਚੱਪਲਾਂ ਲਈਆਂ? ਪੁਰਾਣੀਆਂ ਛੱਡ ਹੀ ਗਈ ਵੀ ਮੈਂ ਨਵੀਆਂ ਲੈਣੀਆਂ, ਮੈਂ ਉਹ ਖੜਨੀਆਂ ਹੀ ਨਹੀਂ ਆ।
ਆਹੋ, ਆ ਕੇ ਮੈਂ ਪੁਰਾਣੀਆਂ ਪਾਉਣੀਆਂ ਹੀ ਨਹੀਂ।
ਤੂੰ ਵੀ ਦੱਸ, ਦੱਸ ਨਾਨੀ ਨੂੰ ਕਿ ਮੈਂ ਵੀ ਚੱਪਲਾਂ ਨਵੀਆਂ ਲਾਂਦੀਆਂ ਅੱਜ।
ਨਾ ਬਾਹਰ ਚੱਲੀਏ, ਚਲੋ ਬਾਹਰ ਚੱਲੀਏ, ਚਲੋ ਬਾਹਰ ਚੱਲੀਏ, ਕੱਪੜਾ ਠੀਕ ਕਰ ਆਪਣਾ।
ਕਮੀਜ਼ ਠਾਹ ਕਰ, ਕਮੀਜ਼ ਤਾਂ ਚੜਿਆ ਤੇਰਾ। ਹਾਏ, ਕਿੰਨੀਆਂ ਸੋਹਣੀਆਂ ਐ।
ਨਵੀਆਂ ਲਿਆਂਦੀਆਂ।
ਲਿਆ ਮੈਂ ਕਰਾਂ। ਚਲੋ।
ਮੰਮਾ ਕੋਲ ਕਹਿਣਾ ਕੰਨ ਤੇ।
ਕੰਨ 'ਚ ਕਹਿਣਾ।
ਕੰਨ 'ਚ ਕਹਿਣਾ ਵਾ।
ਮਾਮਾ ਕਿਦੋਂ ਆਊਗੀ?
ਮਾਮੀ, ਮਾਮੀ ਇਹ ਤੇ ਹਸਪੀਟਲ ਆ।
ਹਾਂ ਲੈ,
ਆ ਵੇਖ ਲਾ, ਉਹ ਨੀ ਆਈ ਤੇ ਆਂਦਾ ਮਾਮੀ ਕਦੋਂ ਆਊਗੀ?
ਮਾਮੀ ਕਦੋਂ ਆਊ ਕਹਿੰਦਾ।
ਅੱਛਾ, ਮਾਮੀ ਕਦੋਂ ਆਊਗੀ?
ਆਹੋ, ਕੰਨ 'ਚ ਪੁੱਛਣ ਡਿਆ ਮਾਂ ਨੂੰ।
ਮਾਮੀ ਨੂੰ ਮਿਲ ਆਈ।
ਮਾਮੀ ਨਾਲ ਪਿਆਰ ਕਰਦੀ ਆ ਨਾ, ਮੈਂ ਬੜਾ ਪਿਆਰ ਕਰਦੇ ਦੋਵੇਂ ਭਰਾ।
ਆਹੋ, ਮਾਮੀ ਕਦੋਂ ਆਊਗੀ? ਨਾਨੀ ਨੂੰ ਪੁੱਛ ਲੈ ਤੇ ਨਾਨੀ ਨੂੰ ਪੁੱਛ, ਨਾਨੀ ਨੂੰ ਪੁੱਛ, ਨਾਨੀ ਨੂੰ, ਨਾਨੀ ਨੂੰ ਪੁੱਛ, ਨਾਨੀ ਨੂੰ ਪੁੱਛ ਕਿੱਦਣ ਆਉਣਾ
ਮਾਮੀ ਨੂੰ ਗਏ ਹਾਂ, ਪਰਸੋਂ ਗਈ ਹਾਂ ਮੈਂ। ਚੰਨ ਕਹਿੰਦਾ ਸੀ ਜਾਣਾ ਵਾ ਤੇ ਮੈਂ ਕਿਹਾ ਪੇਪਰ ਆ ਤੇ ਤੂੰ ਹੁਣ ਘਰ ਰਹਿ।
ਕਿੱਦਾਂ ਮਾਮਾ?
ਕਿੰਨੇ?
ਮਾਮੀ ਜੀ ਨੇ।
ਮਾਮਾ।
ਮਾਮੀ ਨੇ ਪਤਾ ਆਊਗੀ, ਉਹ ਡੈਡੀ ਉਹਦਾ ਠੀਕ ਹੁੰਦਾ ਨਾ, ਫਿਰ ਆਊਗੀ। ਚੰਗਾ ਤੇ ਕੜਾ ਬੜਾ ਵੱਡਾ ਪਾਇਆ।
ਉਹ ਲਈ ਫਿਰਦੇ ਕਿੰਨੇ ਕੜੇ ਪਏ ਆ।
ਉਦਾਂ ਹੀ ਜਾਣ ਕੇ ਪਾਇਆ ਕਿ ਮੈਂ ਅੱਗੇ ਵੇਖ ਗਈ ਆ ਇੱਕ ਵਾਰੀ।
ਉਹ ਵੇਖ ਵੇਖ ਹੀ ਪਾਇਆ। ਨਹੀਂ ਨਹੀਂ, ਉਹ ਵੇਖ ਬੜਾ ਉੱਤੇ ਖਲੋ ਜਾ, ਬਹਿ ਲੈਂਦੇ ਨੇ।
ਉਹ ਮਗਰ
ਇਹ ਡਿੱਗਦੇ ਨਹੀਂ ਨਾ ਇੱਕ ਕਿਸੇ ਬੰਨੇ ਨੂੰ, ਤਾਂ ਕਰਕੇ
ਆ ਉਹ ਟਾਇਰ
ਲੈ
ਬੱਚਾ ਵੀ ਜਾਂਦੇ।
ਵਾ ਨਾ ਤੁਸੀਂ ਪਾਸੇ।
ਲੈ ਲੈ ਲੈ।
ਜੇ ਅੱਗੇ ਵੀ ਲੈਂਦੇ ਹੁੰਦੇ ਕਿ
ਆ ਨਵਾਂ ਕੰਮ ਆ ਨਵਾਂ ਕੰਮ ਹੋ ਗਿਆ।
ਅੱਗੇ ਵੀ ਲੈਂਦੇ।
ਕੀ ਆ?
ਓਏ ਓ
ਨਹੀਂ, ਅੱਗੇ ਵੀ ਲੈਂਦੇ ਆ, ਅੱਗੇ ਵੀ ਭਾਜੀ ਲੈਂਦੇ ਆ।
ਅੱਗੇ ਜਦੋਂ ਆਉਂਦੀ ਹੈ ਨਾ ਸਿੰਮੂ, ਉਦੋਂ ਵੀ ਇਦਾਂ ਹੀ ਲੈਂਦੇ ਹੁੰਦੇ ਝੂਟੇ।
ਇਹ ਆਉਂਦੀ ਨਿੱਕੀ ਵੱਲ ਉਦੋਂ
ਇਹ
ਚੱਲ ਚੱਲ ਚੱਲ
ਸਿੰਮੂ ਮਗਰ ਪੈਂਦੀ ਸੀ।
ਆਹੋ, ਜਿਹੜਾ ਤੁਸੀਂ ਸਾਈਕਲ ਲੈ ਕੇ ਦਿੱਤਾ ਉਹਦੇ ਹੈਗੇ ਸੀ ਸਾਈਡਾਂ ਤੇ ਆਹ ਵਾਲੇ,
ਚੱਲ।
ਹਾਂ
ਆਹੋ, ਹੈਗੇ ਹੈਗੇ।
ਆਹ ਸਾਈਡਾਂ ਤੇ ਹੈਗੇ ਹੈਗੇ, ਫੇਰ ਕਿਉਂ ਨਹੀਂ ਪੈਂਦੀ ਉਹਦੇ ਤੇ?
ਹੈਗਾ ਜੀ। ਪਤਾ ਨਹੀਂ, ਨਹੀਂ ਐਵੇਂ ਇਹਦਾ ਮੂਡ ਹੀ ਆ।
ਉਹਨੂੰ ਨਵਾਂ ਸਮਝਦੀ ਹੋਣੀ ਨਾ ਜਿਹੜਾ ਹੁਣ ਆਇਆ ਵਾ,
ਉਹਦਾ ਟਾਇਰ ਲੱਥ ਗਿਆ ਸੀ ਨਾ ਇੱਕ, ਤੇ ਉਹ ਥਾਂ ਤਾਂ ਥੋੜਾ ਜਿਹਾ ਹੋ ਗਿਆ ਉਹਦੇ ਕਰਕੇ।
ਆਹ ਉਹ ਡੇਗਦਾ ਨਹੀਂ ਪੈਂਦਾ ਉਹ।
ਤਾਈਓ ਫੇਰ ਉਹਦੇ ਕਰਕੇ ਹੁਣ ਦੂਜਾ ਚਲਾਉਂਦੀ ਹੈ।
ਅੱਗੇ ਸਹਿਬ ਚਲਾਉਂਦਾ ਹੁੰਦਾ ਸੀ ਤੇ ਉਹ ਮਗਰ ਪੈਂਦੀ ਹੁੰਦੀ ਸੀ।
ਨਾਲੇ
ਆਹੋ, ਵਾਰੇ ਵਾਰੀ ਉਹ ਨਿੱਕੀ ਇਹ ਸਟੰਟ ਮਾਰਦਾ ਫਿਰਦਾ।
ਹੋ ਓਏ ਤੂੰ ਓਏ ਡਿੱਗ ਨਾ
ਇਹ ਪਖੰਡ ਕਰਦਾ ਹੀ।
ਉਹ ਨਿੱਕੀ ਵਾਲੇ ਅਨੂ ਉੱਤੇ ਬਹਿ ਕੇ ਚਲਾ ਸਾਈਕਲ, ਚਲਾ ਉੱਤੇ ਬਹਿ ਕੇ।
ਸ਼ਰਟ ਨਹੀਂ ਲਾਈ, ਆਖਿਆ ਹੀ ਲਾ ਲਾ। ਦੇਖਣਾ ਨਹੀਂ ਪਈ।
ਇਹ ਚੰਨ ਦੇ ਸਾਈਕਲ ਹੀ ਚੰਨ ਦੇ,
ਚੜਿਆ ਨਹੀਂ ਜਾਂਦਾ,
ਐਵੇਂ ਤੂੰ ਕਿਹੜਾ ਫੜ ਕੇ ਮੈਂ
ਚੰਨ
ਚੜਿਆ ਨਹੀਂ ਜਾਂਦਾ।
ਲੱਗਣ ਡਈ ਝੂਟਾ ਥੱਲੇ।
ਦੇ ਨਿੱਕੇ ਹੁੰਦੇ ਤੇ ਨਿੱਕੇ ਨਿੱਕੇ ਉਹ ਜਿਹੇ।
ਹਾਂ,
ਮੈਂ ਨਾ ਨਾ ਵੀਰ ਦਾ ਸਾਈਕਲ ਚਲਾਇਆ।
ਉਹ ਦੂਜੇ ਤੇ ਚੜ ਕੇ ਲੈਣ ਡਈ ਸੀ ਝੂਟੇ ਅੱਗੇ।
ਹੁਣ ਸਮਾਨ ਤੇ ਹੋ ਗਿਆ, ਹੁਣ ਰੱਖਣ ਨੂੰ ਨਹੀਂ ਜਗ੍ਹਾ।
ਆਹੋ, ਇਹ ਸ਼ੈੱਡ ਜਿਹਾ ਬਣਾ ਛੱਡੇ।
ਉਹ ਵੀ ਬਾਬਾ ਜੀ ਨੇ ਬਣਾ ਦੇਣੀ ਆ,
ਨਹੀਂ, ਸ਼ੈੱਡ ਬਣਾ ਛੱਡੇ, ਏਦਾਂ ਦੀਆਂ ਚੀਜ਼ਾਂ, ਮਸ਼ੀਨ।
ਹਾਂ, ਬਾਬੇ ਦੇ ਘਰ ਵੀ ਦੇ ਦੇਣਾ ਵਾ।
ਹਾਂ, ਤੇ ਉਹ ਕਰ ਦੇਣਾ ਤੇ ਉਹਨੇ ਹੀ ਦੇਣਾ, ਉਹਦੇ ਭਾਵੇਂ
ਸਾਰਾ ਕੁਝ ਬਾਬਾ ਜੀ ਨੇ ਦੇਣਾ।
ਸਭ ਕੁਝ ਹੋਣਾ, ਸਾਰਾ ਕੰਮ ਹੋਣਾ।
ਘਾਟਾ ਨਹੀਂ ਕੋਈ।
ਚਲਾਇਆ ਹੀ ਸਾਈਕਲ, ਵੱਡਾ ਵੀਰ ਦਾ ਸਾਈਕਲ ਚਲਾਇਆ ਹੀ।
ਤਾਂ ਅੱਗੇ ਮੈਂ ਅੱਗੇ ਇਹਨੂੰ ਆਖਣ ਡਈ ਹਾਂ, ਮੈਂ ਉੱਥੇ ਨਾ ਬਣਾਉਣ, ਉੱਥੇ
ਹਾਂ,
ਨਹੀਂ, ਹੋਰ ਬਣਾਉਣਾ ਕੇ।
ਨਾ ਜਿੱਥੇ ਕਿਤੇ ਪਾਣੀ ਪੂਣੀ ਨਾ ਆਉਣ, ਦੂਰ ਬਣਾ ਲੈਣ ਚਲੋ।
ਹਾਂ, ਹੋਰ ਬਣਾਵਾਂ।
ਉਧਰ ਵੇ, ਉਧਰ ਵੇਖੋ।
ਚੱਲ ਅਸੀਂ ਉੱਥੇ ਜਾਵਾਂਗੇ ਅਜੇ ਥੋੜਾ ਚਿਰ ਤੇ ਉਹ ਲੈ ਖੜਾਂਗੇ ਕੁਛ।
ਆ ਉਹ ਤੇ ਰੱਖਿਆ ਵੀ ਹੁਣ ਪਰ ਕਿਸ ਤਰ੍ਹਾਂ ਕੰਮ ਪੈਸੇ ਲਾ ਲਾ ਕੇ ਚੀਜ਼ਾਂ ਬਣਾਈਆਂ ਤੇ ਜਦੋਂ ਖਰਾਬ ਹੋ ਜਾਂਦੇ ਕਿੰਨਾ ਦੁੱਖ ਲੱਗਦਾ ਵਾ।
ਹੂੰ। ਹਾਂ, ਹੋਰ। ਮੈਂ ਨੀ ਅਲਮਾਰੀ ਮੈਂ ਨਵੀਂ ਲਈ ਸੀ ਤੇ ਜੰਗਾਲ ਲੱਗ ਗਿਆ ਵਿਚਾਰੀ ਨੂੰ।
ਤੇ ਆਹ ਤੇ ਫੇਰ ਜੁਗਾੜ।
ਵੇ ਨਾਨੂ ਨੂੰ ਕੁਰਸੀ ਲੈ ਕੇ ਦੇ, ਕੁਰਸੀ ਲਿਆ,
ਥੋੜਾ ਚਿਰ ਹੀ ਹੋਇਆ ਸੀ।
ਉਹਨੂੰ ਤੇ ਜੰਗਾਲ ਹੀ ਲੱਗਾ, ਦੂਜੀ ਜਸਮੀਤ ਵਾਲੀ ਦੇ ਵਿਚਾਰੀ ਨੇ
ਤਿੰਨ ਤਿੰਨ ਕੁਰਸੀਆਂ ਲੈ ਆ।
ਉਹ ਲੱਕੜ ਦੀ ਸੀ ਨਾ, ਮੈਂ ਕਿਹਾ ਉਹ ਜੰਗਾਲ ਵਾਲੀ ਜਿਹੜੀ ਠੀਕ ਹੋ ਜਾਣੀ ਆ, ਉਹ ਰੇਗ ਮਾਰ ਕਰਕੇ
ਲੱਕੜ ਦੀ। ਹੂੰ। ਨਹੀਂ, ਉਹ ਕਰਤਾ ਵਾ,
ਜਾ ਜਾ,
ਪਾਟ ਕਰਾਤਾ।
ਕਰ ਲਿਆ ਠੀਕ।
ਆਹੋ ਆਹੋ, ਉਹ ਕਰ ਜਾਂਦੇ ਹੁੰਦੇ ਠੀਕ।
ਹਾਂ, ਕਰ ਲਿਆ,
ਹਾਂ, ਰੇਗ।
ਕਰਵਾ ਲਿਆ ਪੇਂਟ ਉਹਨੂੰ?
ਆਹੋ,
ਕਰਾ ਲਿਆ।
ਅੱਛਾ,
ਘਰ ਦਾ ਰੰਗ ਰੁੰਗ ਕਰਾਇਆ ਨਾ।
ਹਾਂਜੀ।
ਹਾਂ, ਉਦੋਂ ਕਰਵਾ ਲਿਆ ਉਹਨਾਂ ਕੋਲ।
ਤੇ ਉਦੋਂ ਕਹਿੰਦਾ ਲਿਆਓ ਰੰਗ, ਇਹ ਦੂਜਾ ਦਰਵਾਜ਼ਿਆਂ ਨੂੰ ਵੀ ਕਰ ਦਿੰਦੇ ਆ ਤੇ ਉਹਨੂੰ ਵੀ ਕਰ ਦਿੱਤਾ।
ਹੂੰ।
ਚੱਲ ਰਿਹਾ ਅਸੀਂ ਚੱਲ।
ਕਹਿੰਦੇ ਨਹੀਂ, ਰਹਿਣ ਦੋ ਛੱਡ।
ਸਿੰਮੂ ਰਹਿ ਰਹਿ ਸਿੰਮੂ।
ਅਜੇ ਨਹੀਂ।
ਅਨੂ ਤੂੰ ਰਹਿਣਾ ਵਾ?
ਆਹੋ ਆਹੋ।
ਅਨੂ, ਅਨੂ
ਉਹ ਮੈਨੂੰ ਮਾਰਦਾ ਵੀ।
ਆਓ ਚੱਲ ਚੱਲੇ ਮੰਮਾ ਪਾਪਾ, ਤੂੰ ਰਹਿ ਮੇਰੇ ਕੋਲ।
ਇਹਨਾਂ ਵਾਸਤੇ ਵੇਲਾ ਇਹ ਮਾਂ ਪਿਓ ਹੈ ਨਾ,
ਹਾਂ,
ਆਹਾਂ, ਇਹ ਭੱਜਦੀ ਵੇਖ, ਭੱਜਦੀ ਕਿੱਦਾਂ।
ਵਿਚਾਰੀ ਨੂੰ ਕੀ ਜਾਗਣਾ ਇਹਨੂੰ ਫੋਨ ਹੈ।
ਮਾਂ ਕੋਲ ਨੀ ਆਇਆ ਸੀ, ਮਾਂ ਨਾਲ ਗੁੱਸੇ ਹੋ ਗਈ ਕੱਲ।
ਹਾਂ, ਅੱਛਾ ਅੱਛਾ।
ਉਹ ਫੋਨ ਕਰਦੀ ਸੀ ਤੇ ਮਾਂ ਮਾਰ ਗਿਆ ਕਰਕੇ ਗੁੱਸੇ ਹੁੰਦੀ ਸੀ ਜੇ ਅਸੀਂ ਮੋਹ ਨਹੀਂ ਹੁੰਦੀ।
ਕਰੇ
ਆਹੋ, ਪਰੇ ਨੂੰ ਪਾਸਾ ਵੱਟ ਕੇ।
ਉਹਦੇ ਨਾਲ ਗੱਲ ਨਾ ਕਰੀ।
ਮੈਂ ਨਹੀਂ ਜਾਣਾ।
ਆਹੋ, ਮੈਂ ਨੀ ਵੀ ਤੂੰ ਚਲ ਗਈ ਆ ਮੈਨੂੰ ਛੱਡ ਕੇ।
ਲੱਗਾ।
ਮੈਂ ਕਿਹਾ ਜੇ ਹੋਣਾ ਹੁਣ ਚਲ ਗਈ
ਨਹੀਂ, ਹੁਣ ਨਹੀਂ ਕਿਹਾ ਵੀ ਚੱਲ ਚੱਲੀ ਅਨੂ ਨੇ।
ਹੈ ਨਾ।
ਜਸਮੀਤ ਨੂੰ ਕਿਹਾ ਨੀ ਵੀ ਚੱਲੀ। ਕਦੋਂ ਮਿਲਣੀ ਪਤਾ ਕੁਛ ਕਿ ਨਹੀਂ?
ਅਜੇ ਤੇ ਟਾਈਮ ਲੱਗਣਾ ਵਾ, ਅਜੇ ਨਹੀਂ ਛੁੱਟੀ ਦੇਣੇ, ਅਜੇ ਨਾਂ ਹੀ ਨਹੀਂ
ਛੁੱਟੀ ਕਦੋਂ ਕੁ ਮਿਲੂਗੀ?
ICU ਚ ਇੱਕ ਵਾਰੀ ਚੱਲ ਜੇ ਨਾ ਬੰਦਾ, ਫੇਰ ਨੀ ਛੇਤੀ ਦੇ। ਹਾਂਜੀ, ਬਾਹਰ ਹੀ ਹੁਣ ਆ ਗਏ ਆ? ਠੀਕ। ਉਹਦਾ ਕਹਿੰਦੇ ਹੀ ਹਫਤਾ ਕੁ ਲੱਗਣਾ ICU ਚ।
ਅੱਛਾ, ਕੱਢ ਦਿੱਤਾ ਹੈ?
ਨਹੀਂ ਨਹੀਂ,
ਕਹਿੰਦੇ ਕੱਢਦਾ।
ਨਹੀਂ, ਉਹ ਤਰ੍ਹਾਂ ਹਫਤਾ ਲੱਗਣਾ ਵਾ ਹੁਣ ਭਾਵੇਂ ਲੱਗੇ ਹਨਾ।
ਨਹੀਂ, ਉਹ ਬਾਹਰ ਤੇ ਚੱਲ ਕੋਈ ਨੀ, ਹੁਣ ਉਹਨਾਂ ਨੇ ਤੋਰ ਕੇ ਘੱਲਣਾ ਚੰਗੀ ਤਰ੍ਹਾਂ ਰਾਜੀ ਕਰਕੇ।
ਬਾਹਰ ਛੁੱਟੀ ਨਾ ਹੁਣ।
ਮੈਂ ਗੱਲਬਾਤ ਕਰਕੇ ਆਇਆ।
ਹਾਂ, ਮੈਂ ਵੀ
ਕੀਤੀ ਗੱਲ?
ਮੈਂ ਪਛਾਣਿਆ ਭਾਜੀ, ਕਹਿੰਦਾ ਹਾਂ ਭਾਜੀ।
ਅੱਛਾ। ICU ਚ ਓਦਾਂ ਵੀ ਬੰਦੇ ਨੂੰ ਨਸ਼ਾ ਦਵਾਈਆਂ ਦਾ ਬੜਾ ਹੋ ਜਾਂਦਾ, ਪਤਾ ਨਹੀਂ ਲੱਗਦਾ ਕੁਛ ਉੱਥੇ। ਅੱਖ ਮੀਟੀ ਉਹ ਨਹੀਂ ਨਾ ਖੁੱਲਦੀ।
ਆਸਤੇ ਤੇ ਹੁਣ ਠੀਕ ਹੋਣਗੇ ਨਾ, ਟਾਈਮ ਲੱਗ ਕੇ ਹੀ।
ਟਾਈਮ ਲੱਗਣਾ।
<laughs>
ਚੰਗਾ ਫਿਰ ਹੈਂ।
ਚੰਗਾ।
ਹਾਂ।
ਮਿਲ ਲਓ ਵੇ ਨਾਨੂ ਨੂੰ। ਰੀਤਾ,
ਓਏ ਆ ਬੜਾ ਤਾਂ
ਓਏ ਪੁਈ, ਓਏ ਪੁਈ,
ਰੀਤਾ।
ਭਲਵਾਨ ਜੀ, ਭਲਵਾਨ।
ਓਏ ਪੁਈ।
ਹਾਏ ਨੀ ਮੇਰਾ ਪੁੱਤਾ ਬੜਾ ਚੰਗਾ ਈ ਓ।
ਬਾਏ।
ਬਾਏ ਸ਼ਿਮੂ।
ਅਨੂ ਪਾਲਾ,
ਮੀਠਾ ਕਰ ਤੂੰ।
ਸਿੰਮੂ ਨੂੰ ਬੱਫੋ ਪਾ ਲਾ, ਸਿੰਮੂ ਨੂੰ ਬੱਫੋ ਪਾ ਲਾ, ਬੱਫੋ ਪਾ ਲਾ, ਸਿੰਮੂ ਨੂੰ ਬੱਫੋ ਪਾ ਲਾ।
ਚਲੋ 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 ਨਾ, ਬਾਏ ਬਾਏ।
ਚੱਲ ਸਾਹਿਬ,
ਇਹਨੂੰ ਪਾਲਾ, ਬੱਪਾ ਪਾਲਾ ਸਾਹਿਬ ਨੂੰ ਬੱਪਾ।
ਤੂੰ ਵੀ ਪਾ ਲੈ ਪਪਾ, ਪਪਾ ਪਾ।
ਬੱਫੋ ਪਾ ਲਾ, ਬੱਫੋ ਪਾ ਲਾ।
ਹਾਂ, ਵੀਰੇ ਨੇ ਪਾ ਲਿਆ ਪਪਾ। ਤੂੰ ਵੀ ਨਾ ਵੀਰੇ ਨੂੰ ਪਾ ਲੈ।
ਪਿਆਰ ਤੇ ਬੜਾ ਕਰਦੇ।
ਆ ਵੀਰੇ ਨੇ ਚਾ ਉਹਦੇ ਨਾਲ ਪਾ ਚੱਲ। ਹਾਂ,
ਹਾਂ, ਚੱਲ ਆਵੇ ਆਂਦਾ ਪਾ ਲਾ।
ਚਲੋ ਚੱਲ ਦਿਖਾ।
ਚੱਲ।
ਇਹ ਵੀ ਅਨੂ ਤੇ ਸਿੰਮੂ ਕਰਦੇ ਰਹਿੰਦੇ ਇਹੋ ਹੀ, ਅਨੂ ਸਿੰਮੂ, ਅਨੂ ਸਿੰਮੂ ਕਦੋਂ ਆਉਣਾ ਵਾ।
ਅਨੂ ਤੇ ਸਿੰਮੂ ਲੱਗੀ ਆਉਣ।
ਬਾਏ, ਉਹ ਵੀ ਕਹਿੰਦੀ ਬਾਏ।
ਆਹੋ।
ਦਾਦੀ, ਅਨੂ ਤੇ ਸਿੰਮੂ ਲੱਗੇ ਆਉਣ।
ਬਾਏ।
ਸਿੰਮੂ ਬਾਏ।
ਸਿੰਮੂ ਬਾਏ। ਕਿਹੜੇ ਦਿਨ ਬਿੱਲੀ ਵੇਖਣੀ?
ਹਾਂ ਪਾਪਾ,
ਨਹੀਂ, ਪਾਪਾ ਨੂੰ ਛੱਡ ਜਾਓ ਇੱਥੇ, ਪਾਪਾ ਨੂੰ ਛੱਡ ਜਾਓ ਅੱਜ।
ਪਾਪਾ ਨੂੰ ਛੱਡ ਜੀਏ। ਹਾਏ ਵਾ ਤਾਂ ਲੰਬੇ ਕਿਤੇ ਹੋ ਜਾਂਦੇ, ਬੜਾ ਰੋਂਦੀ ਆ ਫੇ ਪਾਪਾ, ਹਾਏ ਪਾਪਾ ਕਿੱਥੇ ਗਏ? ਆਹੋ, ਆਖੇਗੀ ਪਾਪਾ ਕਿੱਥੇ ਆ? ਨਿੱਕੀ। ਚੰਗਾ ਭੈਣ ਜੀ, ਚੰਗਾ।
ਚੰਗਾ ਜੀ।
ਬਾਏ।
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 ਬੀਤ, ਉਧਰ ਦੇਖੋ।
ਆਹੋ, ਬੰਗਲੇ ਹੀ ਬੰਗਲੇ ਹੋਏ।
ਬੱਗਲੇ।
ਉਹ ਵੀ ਕਰਦੀ ਉਹਨੀ ਨਿੱਕੀ
ਉੱਥੇ ਪੈਰ ਕੱਟਿਆ ਗਿਆ।
ਹੂੰ, ਹਾਂ, ਨਿੱਕੀ ਵੀ ਹੁਣ ਉਹਨੂੰ ਪਤਾ ਲੱਗ ਗਿਆ ਨਾ, ਆਉਂਦੇ ਜਾਂਦੇ ਜੇ ਰਹੇ ਆ ਹੁਣ।
ਨਿੱਕੀ ਕਰਦੀ ਉਹ ਬਾਏ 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 ਵੀ ਕਰਦੀ ਉਹ ਨਿੱਕੇ ਨਿੱਕੇ ਹੱਥਾਂ ਨਾਲ।
ਉੱਥੇ ਪੇੜ ਕੱਟਣ ਡਿਆ।
ਹਾਂ।
ਕਰਦੇ ਨੇ ਹੁਣ ਪਰੇ। ਅੱਜ ਸਵੇਰੇ ਮੈਂ ਗਈ ਤੇ ਅੱਖਾਂ ਦੇ ਵਿੱਚ ਵੱਜਣ ਡਿਆ।
ਉਹ ਹੈ ਹੀ ਬੜੇ ਗਾੜੀ ਸੀ ਤੇ ਉਹ ਤੇ ਚੁੱਕਦਾ ਹੀ ਨਹੀਂ ਪਰ ਉਹ ਕਰਦਾ ਹੀ ਬੜਾ।
ਹਮ।
ਅੱਜ ਕਿਉਂ ਨਹੀਂ ਰਹੀ ਸਿੰਮੂ?
ਹਾਂ।
ਸਿੰਮੂ, ਉਹ ਕਹਿੰਦੇ ਆ ਵੀ ਫਿਰ ਸਾਡੇ ਘਰ ਕੌਣ ਰਹੂਗਾ?
ਉਹ ਛਾਪੇ ਚ।
ਹਮ।